ਕਿਸਾਨਾ ਬੋਲੋ ਸਰਕਾਰਾਂ ਤੋਂ ਆਪਣੀਆਂ ਮੰਗਾਂ ਮੰਨਵਾਉਣ ਦੇ ਲਈ ਲਗਾਤਾਰ ਵੱਖ-ਵੱਖ ਯੂਨੀਅਨਾਂ ਬਣਾ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਪੰਜਾਬ ਅੰਦਰ ਬਣੀਆਂ ਕਿਸਾਨ ਯੂਨੀਅਨਾਂ ਵੱਲੋਂ ਭਾਰੀ ਮਾਤਰਾ ਦੇ ਵਿੱਚ ਕਿਸਾਨ ਜੁੜੇ ਹੋਏ ਹਨ ਉਸੇ ਲੜੀ ਦੇ ਤਹਿਤ ਅੱਜ ਵੱਖ-ਵੱਖ ਕਿਸਾਨ ਯੂਨੀਅਨਾਂ ਦੀ ਆਗੂ ਅਤੇ ਕਿਸਾਨ ਵੱਖ-ਵੱਖ ਕਿਸਾਨ ਯੂਨੀਅਨਾਂ ਛੱਡ ਕੇ ਕੋਮੀ ਕਿਸਾਨ ਯੂਨੀਅਨ ਦੇ ਪੰਜਾਬ ਪ੍ਰਦਾਨ ਬਿੰਦਰ ਸਿੰਘ ਗੋਲੇਵਾਲਾ ਦੀ ਅਗਵਾਈ ਦੇ ਵਿੱਚ ਸ਼ਾਮਲ ਹੋਈ ਮੈਂ ਬੰਦਰਸੇਂ ਗੋਲੇ ਵਾਲਾ ਸੂਬਾ ਪ੍ਰਧਾਨ ਕਾਮਿਕ ਸੰਜੂਨ ਸੋ ਅੱਜ ਅਸੀਂ ਫਰੀਦਗੜ੍ਹ ਖੜੇ ਆ ਕਾਮਿਕ ਸੰਜੂਨ ਦੇ ਦਫਤਰ ਅੱਗੇ ਸੋ ਬਹੁਤ ਹੀ ਖੁਸ਼ੀ ਹੋਈ ਅੱਜ ਕਿ ਬਹੁਤ ਸਾਰੇ ਨਵੇਂ ਸੱਜਣ ਜੋ ਹੈਗੇ ਨੇ ਉਹ ਸਾਡੇ ਪੁਰਾਣੇ ਮੈਂ ਸੱਜਣ ਕਹਿਲਾਂ ਔਰ ਦੂਜੇ ਜਥੇਬੰਦੀਆਂ 'ਚ ਕੰਮ ਕਰਦੇ ਸੀਗੇ ਉਹ ਸਾਡੇ ਨਾਲ ਅੱਜ ਜਿਹੜੇ ਹੈਗੇ ਆ ਜੁਆਇਨ ਹੋਣੇ ਕਾਮਿਕ ਸੰਜੂਨ ਕਰ ਲਈ ਹੈ ਵੱਡੀ ਗਿਣਤੀ ਦੇ ਵਿੱਚ ਲੋਖੋਵਾਲ ਜਥੇਬੰਦੀ ਦੇ ਵਿੱਚੋਂ ਜਿਹੜੇ ਆ ਸੱਜਣ ਸਾਡੇ ਤੱਕ ਨੂੰ 20 ਸੱਜਣ ਨੇ ਸ਼ਮਸ਼ੀਰ ਸਿੰਘ ਕਿੰਗਰਾ ਹੁਣੀ ਪੁਰਾਣੇ ਲੀਡਰ ਨੇ ਇਸੇ ਤਰ੍ਹਾਂ ਬੋੜ ਸਿੰਘ ਸੰਧੂ ਸ਼ੇਰ ਸਿੰਘ ਆਲਾ ਜਸਵੀਰ ਕਚੈਲ ਰਾਜਪੱਖੀ ਦਲਵਾਹ ਕੋਨੀ ਵਾਲਾ ਸੁਖਪਾਲ ਚਮੇਲੀ ਚਮਕੌਰ ਜਲ ਬਹੁਤ ਬਚਨਦ ਸਿੰਘ ਪੱਖੀਕੁਰ ਜਾਨੀ 20 ਸੱਜਣ ਜਿਹੜੇ ਹੈਗੇ ਨਾ ਉਹ ਲੋਖਵਾਲ ਜਥੇਬੰਦੀ ਦੇ ਵਿੱਚੋਂ ਜੋ ਜ਼ਿਲ੍ਹੇ ਦੇ ਅਧਿਕਾਰੀ ਸੀ ਬਲਾਕ ਦੇ ਅਧਿਕਾਰੀ ਸੀ ਔਰ ਕਾਇਆਂ ਦੇ ਅਧਿਕਾਰੀ ਵਿੱਚ ਸੀਗੇ ਉਹ ਸਾਡੇ ਵਿੱਚ ਸ਼ਾਮਲ ਹੋ ਗਏ ਇਸ ਤੋਂ ਇਲਾਵਾ ਬਹੁਤ ਪੁਰਾਣਾ ਸੱਜਣ ਸਾਡਾ ਭਪਿੰਦਰ ਸਿੰਘ ਫਰੀਦਕੋਟ ਜੋ ਹੈ ਉਹ ਕਾਦੀਆਂ ਵਿੱਚ ਕੰਮ ਕਰਦਾ ਸੀ ਉਹ ਵੀ ਜਿਹੜਾ ਸਾਡੇ ਵਿੱਚ ਉਹ ਸ਼ਾਮਲ ਹੋ ਗਿਆ ਇਸ ਤਰ੍ਹਾਂ ਜਸਵੀਰ ਸਿੰਘ ਸਰਪੰਚ ਚੈਲ ਜੋ ਕ੍ਰਾਂਤੀਕਾਰੀ ਜਥੇਬੰਦੀ ਦੇ ਵਿੱਚ ਕੰਮ ਕਰਦਾ ਸੀ ਉਹ ਵੀ ਸਾਡੀ ਜਥੇਬੰਦੀ ਦੇ ਵਿੱਚ ਅੱਜ ਸ਼ਾਮਲ ਹੋ ਗਿਆ ਹੈ ਇਸ ਤੋਂ ਵੱਡੀ ਖੁਸ਼ੀ ਦੀ ਹੋਰ ਗੱਲ ਹੈ ਕਿ ਬਲਤੇਰ ਮੱਲਾ ਜੋ ਕਿ ਬਹੁਤ ਪੰਜਾਬੀ ਕਲਾਕਾਰ ਹੈ ਜਿਨੇ ਹੁਣ ਸਾਡਾ ਕਿਸਾਨੀ ਦਾ ਗੀਤ ਵੀ ਇੱਕ ਰਿਲੀਜ਼ ਕੀਤਾ ਜਥੇਬੰਦੀ ਵੱਲੋਂ ਬਲਤੇਰ ਸਿੰਘ ਮੱਲਾ ਨੇ ਵੀ ਸਾਡੀ ਜਥੇਬੰਦੀ ਜਿਹੜੀ ਕਾਮਿਕ ਸੰਸਾ ਜੁਆਇਨ ਕਰ ਲਈ ਹੈ ਜੀਤ ਗੋਲੇ ਵਾਲੀਆ ਬਹੁਤ ਪੁਰਾਣਾ ਰਾਈਟਰ ਹੈ ਇੱਕ ਵਾਰੀ ਲੰਘਿਆ ਵੇਲਾ ਦਾ ਰਾਈਟਰ ਜੋ ਹੈ ਕੁਲਦੀਪ ਮਾਲਕ ਨੇ ਗੀਤ ਗਾਇਆ ਸੀ ਉਹ ਵੀ ਸਾਡੀ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ ਸੋ ਮੈਂ ਇਹਨਾਂ ਸਾਰਿਆਂ ਦਾ ਸੱਜਣਾ ਦਾ ਪੰਜਾਬ ਵੱਲੋਂ ਧੰਨਵਾਦ ਕਰਨਾ ਜ਼ਿਲ੍ਹੇ ਵੱਲੋਂ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਹੀ ਧੰਨਵਾਦ ਕਰ ਦੇਣਗੇ ਔਰ ਮੈਂ ਪੰਜਾਬ ਵੱਲੋਂ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਪ੍ਰਾਣੇ ਸੱਜਣੇ ਕਿਉਂਕਿ 30 ਸਾਲਾਂ ਦੇ ਵਿੱਚ ਇਹਨਾਂ ਜੋ ਅਧਿਓ ਜਿਆਦੇ ਸੱਜਣਾ ਨਾਲ ਮੇਰੇ ਨਾਲ ਮੈਂ ਕੰਮ ਕੀਤਾ ਇਹਨਾਂ ਦੇ ਨਾਲ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਕੌਮਿਕ ਸੰਜੂਨ ਦੇ ਵਿੱਚ ਜਿੱਥੇ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਔਰ ਵਰੀਆ ਸੈਟਮ ਦੇਣ ਦਾ ਵਚਨ ਕਰਦਾ ਉਥੇ ਇਹਨਾਂ ਤੋਂ ਉਮੀਦ ਰੱਖਦਾ ਹਾਂ ਕਿ ਬੜੇ ਤਕੜੇ ਹੋ ਕੇ ਜੋ ਕਾਮਿਕ ਸੰਜੂਨ ਨੇ ਜੋ ਪਹਿਲਾਂ ਵੀ ਬੜਾ ਤਕੜਾ ਹੋ ਕੇ ਕੰਮ ਕਰਦੀ ਹੈ ਇਹਨਾਂ ਦੇ ਆਉਂਦੇ ਨਾਲ ਹੋਰ ਬਾਲਾ ਵੱਡਾ ਵਡਾਵਾ ਜੋ ਸਾਨੂੰ ਕਾਮਿਕ ਸੰਜੂਨ ਨੂੰ ਮਿਲੇਗਾ ਸੋ ਮੈਂ ਬਹੁਤ-ਬਹੁਤ ਇਹਨਾਂ ਸਾਰੇ ਸੱਜਣਾ ਦਾ ਧੰਨਵਾਦ ਕਰਦਾ ਹਾਂ ਔਰ ਜੋ ਜਿਸ ਤਰ੍ਹਾਂ ਇਹਨਾਂ ਨੇ ਉਹਦੇ ਜ਼ਿਲ੍ਹੇ ਔਰ ਬਲਾਕ ਦੇ ਵਿੱਚ ਉਹਧਿਆਂ ਤੇ ਇਹ ਸੀਗੇ ਉਸੇ ਤਰ੍ਹਾਂ ਸੀ ਇਹਨਾਂ ਦਾ ਬਹਿ ਕੇ ਸਾਰਾ ਸੈਟਲਮੈਂਟ ਕਰਕੇ ਟੀਮ ਉਸੇ ਦਾ ਚਲਾਉਂਗਾ ਇੱਕ ਖੁਸ਼ੀ ਦੀ ਗੱਲ ਹੋਰ ਹੋਈ ਹੈ ਕਿ ਚਮਚੇਰ ਸਿੰਘ ਕਿੰਗਰਾ ਜੋ ਕਿ ਬਠਿੰਡਾ ਜਿਹੜੇ ਨਾਲ ਤਾਲੁਕ ਰੱਖਦਾ ਹੈਗਾ ਜਿਨ੍ਹਾਂ ਦਾ ਪਿੰਡ ਨਹੀਆਂ ਵਾਲਾ ਹੈਗਾ ਔਰ ਉਹ ਨਹੀਆਂ ਵਾਲੇ ਰਹਿੰਦੇ ਨੇ ਔਰ ਬਠਿੰਡਾ ਜ਼ਿਲ੍ਹਾ ਸਾਡਾ ਜੋ ਕਾਫੀ ਉੱਤੇ ਸਾਡੀ ਮੈਂਬਰਸ਼ਿਪ ਹੋ ਚੁੱਕੀ ਹੈ ਕਾਫੀ ਸਾਡੇ ਉਧਿਹਰ ਬਣ ਚੁੱਕੇ ਨੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਬਠਿੰਡੇ ਤੋਂ ਉਹ ਬਠਿੰਡਾ ਜ਼ਿਲ੍ਹੇ ਨੂੰ ਵੀ ਅਸੀਂ ਉੱਪਰ ਲੈ ਜਾਣ ਦੀ ਕੋਸ਼ਿਸ਼ ਕਰਾਂਗੇ ਸੋ ਮੈਂ ਸਾਰਿਆਂ ਸੱਜਣਾ ਦਾ ਧੰਨਵਾਦ ਕਰਦਾ ਹਾਂ ਔਰ ਰਿਸ਼ਵਾਜ ਦੋਣਾ ਹੈ ਕਿ ਅਸੀਂ ਰਲ ਮਿਲ ਕੇ ਜਿਸ ਤਰ੍ਹਾਂ ਪਹਿਲਾਂ ਸਾਡਾ ਡਿਸਿਪਲਨ ਕੌਮਿਕ ਸੰਜੂਨ ਦਾ ਜੇ ਅਸੀਂ ਲਖੋਵਾਲ ਚ ਕੰਮ ਕੀਤਾ ਜੇ ਅਸੀਂ ਰਾਜੇਵਾਲ ਚ ਕੰਮ ਕੀਤਾ ਜੇ ਹੁਣ ਅਸੀਂ ਕੌਮਿਕ ਸੰਜੂਨ ਚ ਕੰਮ ਕਰਦੇ ਆਂ ਸਾਡਾ ਡਿਸਿਪਲਨ ਹਮੇਸ਼ਾ ਬਣ ਕੇ ਰਿਹਾ ਉਸੇ ਤਰ੍ਹਾਂ ਡਿਸਪਲਨ ਦੇ ਨਾਲ ਅਸੀਂ ਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲਾ ਜਿਹੜਾ ਸਾਡਾ 16 ਤਰੀਕ ਦਾ ਪ੍ਰੋਗਰਾਮ ਹੈ ਉਹ ਰਲ ਕੇ ਅਸੀਂ ਜੋ ਬੰਦ ਦਾ ਹੈਗਾ ਉਹ ਵੀ ਤਗੜੇ ਹੋ ਕੇ ਕਰਾਂਗੇ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਹੈਗਾ ਸੰਘਰਸ਼ ਕੀਤਾ ਜਾ ਰਿਹਾ ਔਰ ਕਰਨ ਦੀ ਲੋੜ ਵੀ ਹੈਗੀ ਹੈ ਪਰ ਇਸ ਸਮੇਂ ਜਦੋਂ ਇਹ ਜਿਹੜੀ ਜੋੜ-ਤੋੜ ਹੋ ਰਹੀ ਹੈ ਇੱਕ ਦੂਸਰੀ ਯੂਨੀਅਨ ਤੋਂ ਨਾਲ ਉਹਦੇ ਨਾਲ ਕੋਈ ਆਪਸੀ ਭਾਈਚਾਰਾ ਨੂੰ ਥੇਸ ਨਹੀਂ ਪਹੁੰਚਦੀ ਨਹੀਂ ਦੇਖੋ ਮਨ ਹੈਗਾ ਜੀ ਅਸੀਂ ਕੋਈ ਇਸ ਤਰ੍ਹਾਂ ਕਿਸੇ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਜਦ ਕਿਸੇ ਦਾ ਕੋਈ ਮਨ ਬਣਦਾ ਹੈ ਕਿਉਂ ਅਸੀਂ ਇਹ ਸਪੈਸ਼ਲੀ ਤੌਰ ਤੇ ਕਿ ਕਿਸੇ ਨੂੰ ਮਾੜਾ ਕਹਿ ਕੇ ਕਿਉਂਕਿ ਮੈਂ ਲੱਖੋਵਾਲ ਸਾਹਿਬ ਦੇ ਰਿਸਪੈਕਟ ਕਰਦਾ ਠੀਕ ਹੈ ਮੈਂ ਇਹਨਾਂ ਸਾਰੇ ਪੁਰਾਣੇ ਸੱਜਣਾ ਨਾਲ ਕੰਮ ਕੀਤਾ ਹੈਗਾ ਕਾਦੀਆਂ ਸਾਹਮਣਾਂ ਕੰਮ ਕੀਤਾ ਕਾਦੀਆਂ ਦੇ ਪਿਓ ਦੇ ਨਾਲ ਮਨਜੀਤ ਸਿੰਘ ਨਾਲ ਕੰਮ ਕੀਤਾ ਹੈਗਾ ਅਸੀਂ ਸਾਡੀ ਕੋਸ਼ਿਸ਼ ਨਹੀਂ ਹੈ ਪਰ ਜੇ ਸੱਜਣ ਆ ਕੇ ਕਹਿੰਦੇ ਨੇ ਇਸ ਰੋੜੇ ਨਾਲ ਕੰਮ ਕਰਨਾ ਚਾਹੁੰਦੇ ਆ ਤਾਂ ਫਿਰ ਉਹਨੂੰ ਜੀ ਆਇਆਂ ਕਹਿਣਾ ਸਾਡਾ ਫਰਜ਼ ਬਣਦਾ ਹੈਗਾ ਸੋ ਉਸ ਤਰੀਕੇ ਨਾਲ ਸਾਡਾ ਸਾਡੀਆਂ ਪਿਆਰ ਆ ਸਾਡਾ ਉਹਨਾਂ ਨਾਲ ਸਾਰਿਆਂ ਦੇ ਨਾਲ ਹਮੇਸ਼ਾ ਪਿਆਰ ਰਹੂਗਾ ਉਹ ਤੋੜ-ਫੋੜ ਵਾਲੀ ਅਸੀਂ ਕੰਮ ਗੱਲ ਨਹੀਂ ਹੈ ਕੋਈ ਉਹਨਾਂ ਦਾ ਆਪਸੀ ਕੀ ਗੱਲ ਉੱਤੇ ਹੋਣ ਦੇ ਤੇ ਸਾਡੇ ਕੋਲ ਜਦ ਆ ਕੋਈ ਭੈਣ ਭਰਾ ਸਾਡੇ ਨਾਲ ਵਿਚਾਰ ਕਰਦਾ ਤਾਂ ਫਿਰ ਜੀ ਆਇਆਂ ਕਹਿਣਾ ਤਾਂ ਸਾਡਾ ਫਰਜ਼ ਬਣਦਾ ਹੈ ਜਿੱਥੇ ਬ ਸਯੁਗਤ ਮੋਰਚੇਗੀਆਂ 37 ਜਥੇਬੰਦੀਆਂ ਹੈਗੀਆਂ ਇਹਨਾਂ ਦਾ ਨਹੀਂ ਹੈ ਸਾਡਾ ਅਸੀਂ ਤਾਂ ਇਹ ਗੱਲ ਚਾਹੁੰਨੇ ਆ ਸਯੁਗਤ ਮੋਰਚਾ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਅਸੀਂ ਜੋ ਰਾਜਵਾਲ ਸਾਹਿਬ ਜੋ 5 ਜਥੇਬੰਦੀਆਂ ਹੈਗੀਆਂ ਉਹ ਸਯੁਗਤ ਮੋਰਚੇ ਦੇ ਵਿੱਚ ਸਾਡਾ ਜੋ ਅਸੀਂ ਸਾਡੇ ਨਾਲ ਆਗੀਆਂ ਨੇ ਡੱਲੇਵਾਲ ਦੇ ਨਾਲ ਵੀ ਸਾਡੀਆਂ ਜਿਹੜੀਆਂ ਇੱਕਠੇ ਕਾ ਹੁੰਦੀਆਂ ਪੰਦੇਰ ਸਾਹਿਬ ਨੂੰ ਇਕੱਠੇ ਕਰਨ ਸਾਡੀ ਕਮੇਟੀ ਬਣੀ ਹੋਈ ਹੈ ਸਾਡਾ ਉਹਨਾਂ ਨਾਲ ਲਗਾਤਾਰ ਹੀ ਰਾਬਤਾ ਅਸੀਂ ਕਰ ਰਹੇ ਹਾਂ ਕਿ ਅਸੀਂ ਇਕੱਠੇ ਹੋ ਕੇ ਗੱਲ ਕਰਗੇ ਜੋ ਉਹਨਾਂ ਨੇ ਜਥੇਬੰਦੀਆਂ ਨੇ ਪ੍ਰੋਗਰਾਮ ਰੱਖਿਆ ਸਾਡਾ ਉਹਨਾਂ ਦਾ ਕੋਈ ਵਿਰੋਧ ਨਹੀਂ ਹੈ ਉਹਨਾਂ ਪ੍ਰੋਗਰਾਮਾਂ ਦਾ ਪਰ ਸਾਡਾ ਐਸਕੇਐਮ ਦਾ ਜੋ ਸਹਿਯੁਕਤ ਮੋਰਚੇ ਦੀਆਂ 37 ਜਥੇਬੰਦੀਆਂ ਪੰਜਾਬ ਦੀਆਂ ਹੈਗੀਆਂ ਇਹਨਾਂ ਦਾ ਕੋਈ ਪ੍ਰੋਗਰਾਮ ਹਲੇ ਨਹੀਂ ਹੈ ਸਾਡਾ ਪ੍ਰੋਗਰਾਮ ਤਾਂ 16 ਤਰੀਕ ਦਾ ਜੋ ਬੰਦ ਹੈਗਾ ਸਾਰੇ ਭਾਰਤ ਦਾ ਬੰਦ ਸੱਦਾ ਹੈਗਾ ਜੇ ਸਾਡੀਆਂ ਟ੍ਰੇਡ ਯੂਨੀਅਨਾਂ ਆਰਥਿਕ ਯੂਨੀਅਨ ਵਪਾਰ ਮੰਡਲ ਸਾਰੇ ਡਰਾਈਵਰ ਵੀਰ ਹੈਗੇ ਜੋ ਟ੍ਰਾਂਸਪੋਰਟ ਹੈਗੇ ਸਾਰੇ ਹੈਗੇ ਨੇ ਉਹ ਸਾਰੇ ਲੜ ਕੇ ਜੋ ਹੈ ਵੱਡੇ ਲੈਵਲ ਤੇ 16 ਤਰੀਕ ਦਾ ਮੰਦਾ ਕੰਮ ਕਰ ਰਹੇ ਆ ਸਾਡਾ ਉਹਨਾਂ ਸੱਜਣਾ ਨਾਲ ਵਿਰੋਧ ਨਹੀਂ ਹੋ ਰਿਹਾ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚਰਗੇ ਕਿ ਆਪਾਂ ਰਲ ਮਿਲ ਕੇ ਕਰਗੇ ਅੱਗੇ ਵੱਡਾ ਸੰਘਰਸ਼ ਜੋ ਲੜਿਆ ਸੀ ਆਪਾਂ 13 ਮਹੀਨਿਆਂ ਦਾ ਉਹ ਸਾਰੀ ਦੁਨੀਆ ਨੇ ਇਕੱਠੇ ਹੋ ਕੇ ਲੜਿਆ ਸੀ ਕੱਲਾ ਜਥੇਬੰਦੀਆਂ ਨਹੀਂ ਨਾਲ ਦੁਨੀਆ ਲਾ ਕੇ ਫੇਰ ਹੀ ਜਿੱਤੇ ਜਾਂਦੇ ਨੇ ਸੰਘਰਸ਼ ਚ ਸੋ ਉਹਨਾਂ ਵੀਰਾਂ ਨੂੰ ਬੇਨਤੀ ਸਾਡਾ ਉਹਨਾਂ ਨੂੰ ਕੋਈ ਵਿਰੋਧ ਨਹੀਂ ਹੈ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਕੱਠੇ ਹੋਈਏ ਕਿਪਰਾਂ ਆਏ ਦਿਨ ਹਰਿਆਣਾ ਤੋਂ ਖਬਰਾਂ ਆ ਰਹੀਆਂ ਨੇ ਕਿ ਬਾਰਡਰ ਸੀਲ ਕਰ ਦਿੱਤਾ ਗਿਆ ਮੁਕੰਮਲ ਤੌਰ ਤੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ ਦੇਖੋ ਸਰਕਾਰਾਂ ਪਹਿਲਾਂ ਵੀ ਕੀਤਾ ਸੀਗਾ ਇਹ ਹੁਣ ਨਹੀਂ ਹੈ ਜਦੋਂ ਪਹਿਲਾਂ ਪਿਛਲੀ ਵਾਰ ਗਏ ਸੀ ਉਦੋਂ ਵੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਵੱਡੇ ਬੈਰੀਕੇਡ ਜਿਹੜੇ ਲਾਏ ਸੀ ਬਹੁਤ ਵੱਡੇ ਪੱਥਰ ਲਾਏ ਸੀਗੇ ਉਹ ਲੋਕਾਂ ਦਾ ਵੱਡਾ ਹਜੂਮ ਸੀਗਾ ਹੈਗਾ ਤੋ ਤੋੜਤਾ ਹੈਗਾ ਪਰ ਸਰਕਾਰਾਂ ਨੂੰ ਨਹੀਂ ਚਾਹੀਦਾ ਸਰਕਾਰਾਂ ਨੂੰ ਇਸ ਤੱਕ ਪਹੁੰਚਣੇ ਨਹੀਂ ਚਾਹੀਦਾ ਕਿਉਂਕਿ ਜੋ ਅਸੀਂ ਉੱਥੇ ਜਾ ਕੇ ਕਰਨਾ ਹੈ ਸਰਕਾਰਾਂ ਪਹਿਲਾਂ ਸਾਡੇ ਨਾਲ ਬੈਠ ਕੇ ਉਹਦਾ ਹੱਲ ਕੱਢ ਲੈਣ ਤਾਂ ਜੋ ਅਸੀਂ ਜਾਈਏ ਨਾ ਫੇਰ ਰੋਕ ਕਰਾਈ ਜਾਂ ਇਸ ਤਰ੍ਹਾਂ 19 ਕੀ ਹੁੰਦੀ ਹੈ ਉਹ ਨਾ ਹੋਵੇ ਪਹਿਲਾਂ ਰਲ ਮਿਲ ਕੇ ਬੈਠ ਕੇ ਹੱਲ ਕੱਢਣਾ ਚਾਹੀਦਾ ਹੈ ਤੁਸੀਂ ਜੀ ਇਹ ਵੀ ਕਿਸਾਨੀ ਤੇ ਕੀਤਾ ਹੈਗਾ ਤੇ ਸਾਮਜ ਜਥੇਬੰਦੀ ਜੁਆਇਨ ਵੀ ਕਰ ਗਏ ਹਾਂ ਜੀ ਕੀ ਕਹਿਣਾ ਹੈਗਾ ਨਹੀਂ ਮੈਂ ਇੱਕ ਕਿਸਾਨ ਪੁੱਤ ਹਾਂ ਜੀ ਤੇ ਕਿਸਾਨ ਹੋਣ ਦੇ ਨਾਤੇ ਮੇਰੇ ਪਹਿਲਾਂ ਹੀ ਮਾਨੇ ਕਰਦਾ ਸੀਗਾ ਕਿ ਮੈਂ ਇਹ ਕੰਮ ਕਰਾਂ ਸੋ ਮੇਰੇ ਬਹੁਤ ਪੁਰਾਣੇ ਪਿਆਰੇ ਦੋਸਤਾਂ ਦੇ ਵਿੱਚੋਂ ਮਾਨਯੋਗ ਪ੍ਰਧਾਨ ਸਾਹਿਬ ਜੋ ਸੂਬਾ ਪ੍ਰਧਾਨ ਨੇ ਬਿੰਦਰ ਸਿੰਘ ਜੀ ਬਰਾੜ ਸਾਹਿਬ ਗੋਲੇਵਾਲਾ ਇਨਾਂ ਦੇ ਸੰਪਰਕ ਦੇ ਵਿੱਚ ਮ ਆਇਆ ਗੁਰਮੀਤ ਸਿੰਘ ਹਰਮ ਦੇ ਸੰਪਰਕ ਚ ਆਇਆ ਤੇ ਆ ਕੇ ਅਸੀਂ ਕੀਤਾ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਇਹ ਕਰ ਰਹੇ ਹਾਂ ਇਹੋ ਜੀ ਕੋਸ਼ਿਸ਼ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਨੂੰ ਅਸੀਂ ਆਪਣੀ ਲੈਰੇ ਹੈਗੇ ਆ ਸੱਭਿਆਚਾਰਕ ਤੌਰ ਦੇ ਉੱਤੇ ਵੀ ਅਸੀਂ ਲਵਾਂਗੇ ਤੇ ਤੁਹਾਨੂੰ ਅਸੀਂ ਸੱਭਿਆਚਾਰਕ ਵਿੰਗ ਦਾ ਜਿਹੜੀ ਹੈ ਅਸੀਂ ਜ਼ਿੰਮੇਵਾਰੀ ਵੀ ਦੇ ਰਹੇ ਹੈਗੇ ਤੇ ਸੰਭਰੇ ਆ ਮੈਂ ਜਾਦੇ ਕੁਝ ਨਾ ਕਹਾਂ ਅਸੀਂ ਮੈਂ ਤੇ ਮੇਰੇ ਬੋਲ ਮੇਰੀ ਸੰਗੀਤ ਮੰਡਲੀ ਮੇਰਾ ਸੰਗੀਤ ਮੇਰੇ ਗੀਤ ਹਮੇਸ਼ਾ ਜਿਹੜੇ ਉੱਚੇ ਤੇ ਸੁੱਚੇ ਰਹੇ ਆ ਤੇ ਅਸੀਂ ਉੱਚੇ ਸੁੱਚੇ ਗੀਤ ਦੇਵਾਂਗੇ ਜਿਹੜਾ ਕੁੱਲੀ ਚੋ ਕ੍ਰਾਂਤੀ ਹੈ ਉਹਦੇ ਮੈਂ ਸਿਰਫ ਦੋ ਬੋਲ ਦੱਸ ਦਿੰਨਾ ਹਾਂ ਕਿ ਸ਼ੇਰ ਚੱਲਿਆ ਕਰਦੇ ਨੇ ਮਦਦਗਾਰ ਚੱਲਿਆ ਕਰਦੇ ਨੇ ਸਿਰ ਉਠਾ ਕੇ ਕੌਮ ਦੇ ਸਰਦਾਰ ਚੱਲਿਆ ਕਰਦੇ ਨੇ ਸਿਰ ਝੁਕਾ ਕੇ ਚੱਲਣ ਦੀ ਨਾ ਬਾਣ ਪਾਇਓ ਕੋਈ ਵੀ ਸਿਰ ਝੁਕਾ ਕੇ ਕੌਮ ਦੇ ਗद्दार ਚੱਲਿਆ ਕਰਦੇ ਨੇ ਸਿਰ ਝੁਕਾ ਕੇ ਕੌਮ ਦੇ ਗद्दार ਚੱਲਿਆ ਕਰਦੇ ਨੇ ਤੁਹਾਡਾ ਮੇਰਾ ਨਾਮ ਸੁਪਾਲ ਸਿੰਘ ਹੈ ਚਮੇਲੀ ਹਾਂਜੀ ਕਿਹੜੀ ਜਥੇਬੰਦੀ ਦਾ ਨੇ ਮੈਂ ਬੀਕੇਜ ਲਖੋਵਾਲ ਚ ਬਲਾਕ ਪ੍ਰਧਾਨ ਸੀ ਫਰੀਦਕੋਟ ਉਸ ਦੇ ਵਿੱਚ ਅੱਜ ਅਸੀਂ ਜੋ ਕੌਮਿਕ ਸਾਂਝ ਯੂਨੀਅਨ ਜੁਆਇਨ ਕੀਤੀ ਆ ਸੋ ਮੈਂ ਸਾਰੀਆਂ ਹੀ ਜੱਥੇਬੰਦੀਆਂ ਦਾ ਸਤਿਕਾਰ ਕਰਦਾ ਸਾਰੀਆਂ ਹੀ ਸਤਿਕਾਰਯੋਗ ਨੇ ਜੱਥੇਬੰਦੀਆਂ ਸੋ ਜੋ ਅੱਜ ਅਸੀਂ ਕੌਮਿਕ ਸਾਂਝ ਯੂਨੀਅਨ ਜੁਆਇਨ ਕੀਤੀ ਆ ਉਹ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਕਿਸੇ ਜੱਥੇਬੰਦੀ ਨਾਲ ਕੋਈ ਵੈਰ ਵਿਰੋਧ ਆ ਬਿਲਕੁਲ ਨਹੀਂ ਸਾਰੀਆਂ ਹੀ ਸਤਿਕਾਰਯੋਗ ਆ ਉਹ ਸਾਡਾ ਪਹਿਲਾਂ ਹੀ ਮਨ ਤੋਂ ਸਾਡਾ ਮਨ ਸੀ ਲੱਗਿਆ ਕਿ ਅਸੀਂ ਇਹ ਕੌਮਿਕ ਸਾਂਝ ਯੂਨੀਅਨ ਜੁਆਇਨ ਕੀਤੀ ਆ ਆਪਦੀ ਖੁਸ਼ੀ ਦੇ ਨਾਲ ਹੀ ਅਸੀਂ ਜੁਆਇਨ ਕੀਤੀ ਆ ਜੀ ਕਿਸਾਨ ਯੂਨੀਅਨ ਕਾਦੀਆਂ ਚ ਚਲਾ ਗਿਆ ਸੀਗਾ ਪੈਸੇ ਅਸੀਂ ਪਿੱਛੇ ਬਿੰਦਰ ਸਿੰਘ ਨਾਲ ਰਲ ਕੇ ਬਹੁਤ ਲੰਮਾ ਸਮਾਂ ਕੰਮ ਕੀਤਾ ਇਹਨਾਂ ਦੇ ਵਿਚਾਰ ਬਹੁਤ ਵਧੀਆ ਅਸੀਂ ਫਿਰ ਮਿਲਦੇ ਚਲਦੇ ਰਹੇ ਹਾਂ ਉਹਦਾ ਕੋਈ ਕਾਰਨ ਸੀ ਉਹ ਮੱਲੋ ਮੱਲੀ ਲੈ ਗਏ ਸੀਗੇ ਤੇ ਹੁਣ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਸਾਰੀਆਂ ਯੂਨੀਅਨਾਂ ਦਾ ਨਿਸ਼ਾਨਾ ਤਾਂ ਇੱਕੋ ਹੀ ਹੁੰਦਾ ਇਹ ਤਾਂ ਨਾ ਹੀ ਹੁੰਦਾ ਵੱਖਰਾ ਇਸ ਕਰਕੇ ਸਾਰਿਆਂ ਨੇ ਕਿਸਾਨੀ ਮਸਲੇ ਹੱਲ ਕਰਨੇ ਆ ਹੋਰ ਕੋਈ ਨਿੱਜੀ ਮਸਲਾ ਤਾਂ ਹੱਲ ਨਹੀਂ ਹੋਣਾ ਇਹ ਦੇ ਨਾਲ ਤੇ ਇਹਨਾਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾ ਜੀ ਕ੍ਰਾਂਤੀਕਾਰ ਸਿੰਘ ਹਾਂਜੀ ਕੋਠੇ ਚੈਲ ਤੋਂ ਹਾਂਜੀ ਮੈਂ ਕ੍ਰਾਂਤੀਕਾਰੀ ਜਿਹ ਪਹਿਲਾਂ ਕੰਮ ਕਰਦਾ ਸੀ ਮੈਂ ਇਹਨਾਂ ਵੀਰਾਂ ਨਾਲ ਵੀ ਮਤਲਬ ਸੰਯੁਕਤ ਮੋਰਚੇ ਦੇ ਵੇਲੇ ਵੀ ਇਕੱਠੇ ਹੋਏ ਹਾਂ ਅਸੀਂ ਦਿੱਲੀ ਵੀ ਇਕੱਠੇ ਹੋਏ ਸੀ ਉੱਥੇ ਵੀ ਮੈਨੂੰ ਮਤਲਬ ਇਹਨਾਂ ਦੀ ਜਥੇਬੰਦੀ ਦੇ ਵਿਚਾਰ ਵਧੀਆ ਲੱਗੇ ਤੇ ਇਸ ਕਰਕੇ ਮੈਂ ਕ੍ਰਾਂਤੀਕਾਰੀ ਨੂੰ ਛੱਡ ਕੇ ਇੱਧਰ ਜੁਆਇਨਿੰਗ ਕੀਤੀ ਕੋਈ ਹੋਰ ਜਥੇਬੰਦੀ ਨਹੀਂ ਕੋਈ ਮਾੜੀ ਹੁੰਦੀ ਜਥੇਬੰਦੀਆਂ ਸਾਰੀਆਂ ਇੱਕੋ ਜਿਹੀਆਂ ਜਥੇਬੰਦੀਆਂ ਦਾ ਮਤਲਬ ਹੈ ਵੀ ਇਕੱਠ ਜਿਹੜਾ ਦਿੱਲੀ ਵਾਲਾ ਉਹ ਇਕੱਠਾ ਹੀ ਰਹੂਗਾ ਸੰਗੀਤ ਸੰਗਤ ਤੋਂ ਬੋਲ ਰਿਹਾ ਮੈਂ ਜੀਤ ਗੋਲੇ ਵਾਲੀ ਆ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਇਆ ਤੇ ਮੈਨੂੰ ਖੁਸ਼ੀ ਹੈ ਕਿ ਸੰਗੀਤਕ ਖੇਤਰ ਨਾਲ ਸੰਬੰਧਿਤ ਮਲਤੀਰ ਮੱਲਾ ਜੀ ਵੀ ਇਹਦੇ ਵਿੱਚ ਆਏ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਇਸ ਰੰਗ ਦੀ ਯੂਨੀਅਨ ਨੂੰ ਜਿਹੜੀ ਜ਼ਰੂਰਤ ਹੋਏਗੀ ਗੀਤਕਾਰੀ ਜਾਂ ਕਵਿਤਾ ਦੇ ਰੂਪ ਵਿੱਚ ਅਸੀਂ ਉਹ ਸਹਿਯੋਗ ਕਰਾਂਗੇ ਧੰਨ